ਲੁਧਿਆਣਾ ਪੁਲਿਸ ਨੇ ਬੀਤੇ ਦਿਨ ਪੂਜਾ ਨਾਮ ਦੀ ਮਹਿਲਾ ਦੇ ਕਤਲ ਦੀ ਅੰਨ੍ਹੀ ਗੁੱਥੀ ਨੂੰ 12 ਘੰਟਿਆਂ ਦੇ ਵਿੱਚ ਸੁਲਝਾ ਲਿਆ ਤੇ ਕੋਈ ਹੋਰ ਨਹੀਂ ਸਗੋਂ ਮਹਿਲਾ ਦਾ ਪਤੀ ਹੀ ਉਸ ਦਾ ਕਾਤਲ ਨਿਕਲਿਆ। ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਕਤਲ ਨੂੰ ਅੰਜਾਮ ਦੇਣ ਦਾ ਕਾਰਨ ਆਪਸੀ ਝਗੜਾ ਦੱਸਿਆ ਜਾ ਰਿਹਾ ਸੀ। ਪੁਲਿਸ ਕਮਿਸ਼ਨਰ ਨੇ ਇਹ ਵੀ ਦੱਸਿਆ ਕਿ ਮ੍ਰਿਤਕਾ ਦੇ ਵਿਆਹ ਨੂੰ 6 ਸਾਲ ਹੋਏ ਸਨ ਅਤੇ ਮੁਲਜ਼ਮ ਦੀ ਪਹਿਲੀ ਪਤਨੀ ਤੋਂ ਵੀ ਦੋ ਬੱਚੇ ਸਨ, ਜਦੋਂ ਕਿ ਪੂਜਾ ਜਿਸ ਦਾ ਕਤਲ ਕੀਤਾ ਉਸ ਦੇ ਵੀ ਦੋ ਬੱਚੇ ਸਨ। ਪੂਜਾ ਮੁਲਜ਼ਮ ਦੀ ਪਹਿਲੀ ਪਤਨੀ ਤੇ ਬੱਚਿਆਂ ਨੂੰ ਕੁੱਟਦੀ ਸੀ ਅਤੇ ਜਿਸ ਦੇ ਕਾਰਨ ਉਸਨੇ ਪਤਨੀ ਨੂੰ ਕਤਲ ਕਰ ਦਿੱਤਾ। ਬੱਚੇ ਦਾ ਕਤਲ 'ਚ ਕੋਈ ਰੋਲ ਨਹੀਂ ਸੀ, ਹਾਲਾਂਕਿ ਉਸਨੇ ਪਤਾ ਹੋਣ ਦੇ ਬਾਵਜੂਦ ਪੁਲਿਸ ਨੂੰ ਨਹੀਂ ਦੱਸਿਆ। ਪੁਲਿਸ ਨੇ ਕਿਹਾ ਕਿ ਬੱਚੇ ਨੂੰ ਮੁਲਜ਼ਮ ਨਹੀਂ ਬਣਾ ਰਹੇ ਹਾਂ।
ਜਿਹੜੀ ਕਿ ਯੰਗ ਲੇਡੀ, ਜਿਹੜੀ ਕਿ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਤੇ ਉਹਦੇ ਵਿੱਚ ਉਹਨੂੰ ਐਜ਼ ਏ ਟੀਚਰ ਉਹ ਕਾਊਂਟ ਕਰਦੇ ਸੀ ਤੇ ਉਹਦਾ ਕਤਲ ਗਲ ਕੱਟ ਕੇ ਹੋ ਗਿਆ ਸੀ। ਤੇ ਅਸੀਂ ਇਸ ਕਤਲ ਨੂੰ ਇੱਕ ਐਜ਼ ਏ ਚੈਲੰਜ ਦੇ ਤੌਰ ਤੇ ਲਿਆ। ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਹਰ ਕੇਸ ਵਾਂਗੂ ਜਿਹੜੇ ਕੁਝ ਘੰਟਿਆਂ ਦੇ ਵਿੱਚ ਅਸੀਂ ਟਰੇਸ ਕਰਨ ਦੀ ਸਾਡੀ ਪਹਿਲਾਂ ਵੀ ਰਿਕਾਰਡ ਹੈ, ਉਸੇ ਢੰਗ ਦੇ ਨਾਲ ਇਸ ਕਤਲ ਨੂੰ ਅਸੀਂ 12 ਘੰਟਿਆਂ ਦੇ ਵਿੱਚ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਇਹ ਅੰਨ੍ਹਾ ਕਤਲ ਜਿਹਦਾ ਕੋਈ ਖੁਰਾ ਖੋਜ ਨਹੀਂ ਸੀ। ਅਲਟੀਮੇਟਲੀ ਤਫਤੀਸ਼ ਕਰਦਿਆਂ ਪੁਲਿਸ ਨੇ ਪ੍ਰੋਫੈਸ਼ਨਲ ਟੈਕਨੀਕਲ ਢੰਗ ਦੇ ਨਾਲ ਤਫਤੀਸ਼ ਕੀਤੀ। ਇਹ ਕਾਤਲ ਇਹਦਾ ਪਤੀ ਲੇਡੀ ਦਾ ਨਿਕਲਿਆ, ਜੋ ਕਿ ਵਰਧਮਾਨ ਦੇ ਵਿੱਚ ਅੱਛੀ ਨੌਕਰੀ, ਸੁਪਰਵਾਈਜ਼ਰੀ ਦੀ ਨੌਕਰੀ ਕਰਦਾ ਸੀ। ਇਹਦੀ ਸੈਕੰਡ ਮੈਰਿਜ ਸੀ ਤੇ ਸੈਕੰਡ ਮੈਰਿਜ ਕਰਕੇ ਇਹਦੀ ਪਹਿਲੀ ਮੈਰਿਜ 'ਚੋਂ ਦੋ ਬੱਚੇ ਸੀ ਤੇ ਦੂਜੀ ਮੈਰਿਜ ਦੇ ਵਿੱਚੋਂ ਵੀ ਦੋ ਬੱਚੇ ਸੀ। ਤੇ ਜਿਹੜੀ ਵਾਈਫ ਪੂਜਾ ਜਿਹੜੀ, ਉਹ ਬੱਚਿਆਂ ਨੂੰ ਕੁੱਟਮਾਰ ਕਰਦੀ ਸੀ ਤੇ ਆਪਸ 'ਚ ਘਰੇ ਕਲੇਸ਼ ਰਹਿੰਦਾ ਸੀ। ਫਿਰ ਇਹਨੇ ਇਸ ਢੰਗ ਦੀ ਪਲਾਨ ਕੀਤਾ ਕਿ ਫਗਵਾੜੇ ਗਿਆ, ਫਗਵਾੜੇ ਜਾ ਕੇ ਵੀਡੀਓ ਕਾਲ ਕੀਤੀ। ਵੀਡੀਓ ਕਾਲ ਕਰਨ ਤੋਂ ਇੱਕ ਐਵੀਡੈਂਸ ਕ੍ਰੀਏਟ ਕੀਤਾ। ਫਿਰ ਬੱਸ 'ਤੇ ਚੜ੍ਹ ਕੇ ਵਾਪਸ ਆ ਗਿਆ। ਵਾਪਸ ਆ ਕੇ ਮਰਡਰ ਕਰਕੇ ਫਿਰ ਫਗਵਾੜੇ ਚਲਿਆ ਗਿਆ ਤੇ ਸੋ that ਕਿ ਇਹਦੀ ਐਲੀਬਾਈ ਬਣ ਜੇ ਵੀ ਮੇਰੀ ਰਾਤ ਨੂੰ ਕੋਈ 2 ਕੁ ਵਜੇ ਦੇ ਕਰੀਬ ਇਹ ਬੱਸ ਚੜ੍ਹ ਗਿਆ, ਉੱਥੇ ਵਾਪਸ ਫਗਵਾੜੇ ਪਹੁੰਚ ਗਿਆ। ਸਵੇਰੇ ਇਹਦੇ ਬੇਟੇ ਨੇ ਇਹਨੂੰ ਗੁਆਂਢ ਦਾ ਫੋਨ ਲੈ ਕੇ ਇੱਕ ਇਤਲਾਹ ਦਿੱਤੀ ਵੀ ਤੁਹਾਡਾ ਵੀ ਮੇਰੀ ਮਦਰ ਦਾ ਕਤਲ ਹੋ ਗਿਆ, ਵੀ ਤੁਹਾਡੀ ਪਤਨੀ ਦਾ ਕਤਲ ਹੋ ਗਿਆ। ਤੇ ਇਹਨੇ ਬੜੀ ਹੈਰਾਨਗੀ ਜ਼ਾਹਰ ਕੀਤੀ, ਅੱਛਾ, ਬਹੁਤ ਮਾੜੀ ਗੱਲ ਹੋ ਗਈ। ਤੇ ਆ ਕੇ ਪੁਲਿਸ ਨੂੰ ਮਿਸਲੀਡ ਕਰਨ ਲਈ ਸਭ ਤੋਂ ਜ਼ਿਆਦਾ ਰੌਲਾ ਇਹ ਪਾ ਰਿਹਾ ਸੀ, ਸਭ ਤੋਂ ਜ਼ਿਆਦਾ ਪ੍ਰਟੈਂਡ ਇਹ ਕਰ ਰਿਹਾ ਸੀ ਵੀ ਕਾਤਲ ਲੱਭੋ ਜੀ ਮੇਰਾ, ਦੇਖੋ ਜੀ ਸ਼ਰੇਆਮ ਕਤਲ ਹੋ ਗਿਆ, ਹੋਰ ਹੋ ਗਿਆ। ਪਰ ਲੁਧਿਆਣਾ ਦੇ ਵਿੱਚ ਕੋਈ ਵੀ ਕ੍ਰਾਈਮ ਜੇ ਕੋਈ ਕ੍ਰਿਮੀਨਲ ਕਰਦਾ ਤਾਂ ਹਮੇਸ਼ਾ ਹੀ ਅਸੀਂ ਕੁਝ ਘੰਟਿਆਂ 'ਚ ਫੜ ਲਿਆ। ਉਸੇ ਵਾਂਗੂ ਹੀ ਅਸੀਂ ਇਸ ਕੇਸ ਨੂੰ ਵੀ 12 ਘੰਟਿਆਂ 'ਚ ਟਰੇਸ ਕਰਨ 'ਚ ਕਾਮਯਾਬ ਹੋਏ।
ਸਰ, ਇਹ ਬੱਸ ਰਾਤ ਨੂੰ ਨਾਈਟ ਹੀ ਚੜ੍ਹਿਆ ਸੀ ਤੇ ਦਿਨੇ ਗਿਆ ਸੀ ਬੱਸ?
ਨਹੀਂ, ਸ਼ਾਮ ਨੂੰ ਇਹ ਗਿਆ ਸੀ। ਸ਼ਾਮ ਨੂੰ ਇੱਥੋਂ ਬੱਸ ਦੇ ਵਿੱਚ ਗਿਆ ਸੀ, ਆਪਦਾ ਮੋਟਰਸਾਈਕਲ ਵਰਧਮਾਨ ਤੇ ਲਾ ਕੇ ਗਿਆ ਸੀ। ਬੱਸ ਫੜਨ ਤੋਂ ਬਾਅਦ ਉੱਥੋਂ ਜਾ ਕੇ ਵੀਡੀਓ ਕਾਲ ਆਪਦੀ ਸੱਸ ਨਾਲ, ਜਿਹੜੀ ਢੋਲੇ ਵਾਲੇ ਚੌਂਕ ਰਹਿੰਦੀ, ਉਹਦੇ ਨਾਲ ਗੱਲ ਕੀਤੀ। ਫਿਰ ਉਦੋਂ ਬਾਅਦ ਵਾਪਸ ਆਇਆ ਬੱਸ 'ਤੇ। ਬੱਸ ਤੋਂ ਆ ਕੇ ਉੱਤਰ ਕੇ ਆਟੋ ਰਿਕਸ਼ਾ ਲਿਆ, ਆਪਦਾ ਮੋਟਰਸਾਈਕਲ ਨਹੀਂ ਲੈ ਕੇ ਗਿਆ, ਕਿਸੇ ਨੂੰ ਪਤਾ ਨਾ ਲੱਗ ਜਾਏ। ਆਟੋ ਰਿਕਸ਼ਾ ਲੈ ਕੇ ਘਰ ਪਹੁੰਚਿਆ। ਘਰ ਜਾ ਕੇ ਫਿਰ ਆਪਸ ਦੇ ਵਿੱਚ ਇਹਦਾ ਰਾਤ ਨੂੰ ਉਹਦਾ ਮਰਡਰ ਕਰਨ ਤੋਂ ਬਾਅਦ ਫਿਰ ਵਾਪਸ ਹੱਥ ਉਹਦੇ ਧੋ ਕੇ ਤੇ ਫਿਰ ਵਾਪਸ ਤੁਰ ਕੇ ਜਾ ਕੇ, ਫਿਰ ਤੁਰਨ ਤੋਂ ਬਾਅਦ ਜਾ ਕੇ ਆਟੋ ਰਿਕਸ਼ਾ ਲਿਆ। ਸਾਡੇ ਕੋਲੇ ਬਹੁਤ ਸਾਰੇ ਇਹਦੇ 'ਚ ਅਸੀਂ ਹੁਣ ਟੂ ਸਪੋਰਟ this case ਅਸੀਂ ਬਹੁਤ ਸਾਰੇ ਟੈਕਨੀਕਲ ਸੀਸੀਟੀਵੀ ਐਵੀਡੈਂਸ ਤੇ ਬੱਸ ਸਟੈਂਡ ਦੇ evidence we will collect.
Sir, ਇਹ ਕਿਹੜਾ
Sir, ਆਪਣੀ ਵਾਈਫ ਦਾ ਕਤਲ ਕਿਉਂ ਕੀਤਾ, ਕਾਰਨ ਕੀ ਹੁੰਦਾ?
ਘਰ ਜਿਹੜਾ ਕਲੇਸ਼ ਆ ਨਾ ਜੀ, ਜਿਹੜਾ ਬਹੁਤ ਵੱਡਾ, ਜਿਹੜਾ ਕਈ ਵਾਰੀ ਇਹੋ ਜਿਹਾ ਕਾਰਨ ਬਣਦਾ ਕਿ ਬਾਹਰ ਵੀ ਨਹੀਂ ਕੋਈ ਗੱਲ ਬੰਦਾ ਦੱਸਦਾ। ਘਰ ਦਾ ਕਲੇਸ਼ ਆ ਜਿਹੜਾ ਬਹੁਤ ਵੱਡਾ ਕਾਰਨ ਬਣਦਾ ਹੁੰਦਾ ਤੇ ਇਹਨਾਂ ਦੇ ਘਰ ਦੇ ਵਿੱਚ ਹਰ ਵਕਤ ਕਲੇਸ਼ ਰਹਿੰਦਾ ਸੀ ਤੇ ਉਹਦੇ 'ਚ ਵਾਈਫ ਹੈ, ਪਹਿਲੇ ਜਿਹੜੇ ਵਿਆਹ ਦੇ ਬੱਚੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਦੀ ਸੀ, ਉਹਨਾਂ ਦੀ ਬੇਇੱਜ਼ਤੀ ਕਰਦੀ ਸੀ, ਈਵਨ ਲੜਕਿਆਂ ਤੋਂ ਭਾਂਡੇ ਸਾਫ਼ ਕਰਾਉਣੇ, ਹੋਰ ਕੰਮ ਕਰਨੇ, ਇਹੋ ਜਿਹੇ ਕੰਮ ਕਰਦੇ ਸੀ ਤੇ ਇਹ ਆਪਣੀ ਪਤਨੀ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਸੀ।
ਸਰ, ਕੋਈ ਪਹਿਲਾਂ ਵੀ ਕ੍ਰਿਮੀਨਲ ਕੇਸ ਹੈਗਾ?
ਨਹੀਂ, ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ। ਨੌਕਰੀ ਕਰ ਰਿਹਾ ਸੀ, ਬੜੀ ਸੋਹਣੀ ਨੌਕਰੀ, 30,000 ਦੇ ਕਰੀਬ ਇਹਨੂੰ ਤਨਖਾਹ ਹੈ ਜਿਹੜੀ ਵਰਤਮਾਨ ਦੇ ਵਿੱਚ ਮਿਲੀ।
ਸਰ, ਕਿਹੜਾ ਹਥਿਆਰ ਵਰਤਿਆ ਗਿਆ ਸਰ ਉਹਦੇ 'ਚ?
ਹਾਂਜੀ, ਇਹ ਡਡਵਾਲ ਕੀ ਹੈ? ਡਡਵਾਲ, ਡਡਵਾਲ ਕੁਮਾਰ।
ਸਰ, ਇਹ ਹਥਿਆਰ ਕਿਹੜਾ ਵਰਤਿਆ ਗਿਆ?
ਯਾਰ ਐਂ ਕਰਦੇ ਹੋ ਜਿਵੇਂ ਮੇਰਾ ਟੈਸਟ ਲੈਣਾ, ਪਰ ਮੈਨੂੰ ਯਾਦ ਹੁੰਦੀਆਂ ਸਾਰੀਆਂ ਚੀਜ਼ਾਂ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।